ਰਾਤੀ ਗੂਗਲ ਤੇ ਕਿੱਥੇ ਪੈਸੇ? ਠੀਕ ਹੈ ਜੀ, ਤੁਹਾਨੂੰ ਆਹ ਮਠਾਈ ਆਈ। ਇੱਕ ਤਾਂ ਪਹਿਲਾਂ ਮਠਾਈ ਜਿਹੜੀ ਹੈਗੀ ਇਹਨਾਂ ਨੂੰ ਖਵਾਈ ਜਾਵੇ। ਕਿਉਂ ਮਠਾਈ
ਆ ਦੇਖੀ ਯਾਰ, ਇੱਧਰ ਲਿਆਓ।
ਆਹ ਮਠਾਈ ਇਹਨਾਂ ਨੂੰ ਖਵਾਈ ਜਾਵੇ ਜਿਹੜੇ ਇੱਥੇ ਦੁਕਾਨ ਦੇ ਮਾਲਕ ਨੇ।
ਆਹ ਖੁੱਲੀ ਲੱਗੀ ਆ ਮਿਠਾਈ। ਠੀਕ ਆ।
ਬਾਈ, ਕਿੰਨੇ ਰੁਪਏ ਕਿਲੋ ਮਿਠਾਈ ਲੈ ਗਏ ਸੀ?
ਕਿੰਨੇ ਰੁਪਏ ਦੀ? ਦੋ ਸੌ ਰੁਪਏ।
ਅੱਛਾ ਜੀ, ਹੁਣ ਤੁਸੀਂ ਦੁਕਾਨਦਾਰ ਨਾਲ ਕੋਈ ਗੱਲਬਾਤ ਕੀਤੀ?
ਦੁਕਾਨ ਨਾਲ ਗੱਲਬਾਤ ਹੋਈ ਸੀਗੀ, ਸਾਨੂੰ ਕਹਿੰਦੇ ਉੱਥੇ ਆ ਜਾਓ ਭਾਈ, ਆਪਾਂ ਬਹਿ ਕੇ ਗੱਲ ਕਰ ਲੈਂਦੇ ਆ। ਉੱਥੇ ਉਹ ਗੱਲਾਂ ਪੁੱਠੀਆਂ ਕਰਨ ਲੱਗ ਪਏ ਜਿਹੜੀਆਂ ਕਿ ਸਾਨੂੰ ਬਰਦਾਸ਼ਤ ਨਹੀਂ। ਅਸੀਂ ਇੱਥੇ ਆ ਗਏ ਆ, ਕਹਿੰਦੇ ਜੇ ਨਹੀਂ ਨਿਬੜਦੀ ਨਾ ਨਿਬੇੜੋ, ਕਹਿੰਦੇ ਦੁਕਾਨ ਕਰੋ ਬੰਦ, ਫੂਡ ਇੰਸਪੈਕਟਰ ਬੁਲਾ ਲਓ, ਚੈਕਿੰਗ ਕਰਾ ਲਓ, ਤੇ ਕਹਿੰਦੇ ਆਪਾਂ ਬਾਅਦ ਚ ਦੇ ਲਾਂਗੇ, ਦੁਕਾਨਾਂ ਦੇ ਸ਼ਟਰ ਸਿੱਟ ਦੋ। ਮੈਂ ਕਿਹਾ ਅਸੀਂ ਨਹੀਂ ਸਿੱਟਣ ਦੇਣੇ, ਪਹਿਲਾਂ ਸਾਡਾ ਜਿਹੜਾ ਨਿਪਟੇਰਾ ਹੋਊਗਾ ਫਿਰ ਬਸ।
ਅਸੀਂ ਅਸੀਂ ਇੱਥੇ ਪੱਕੇ ਤੌਰ ਤੇ ਬੈਠੇ ਆ। ਸਿਲਸਿਲਾ ਇਨਸਾਫ ਤੋਂ ਜ਼ਿਲ੍ਹਾ ਪ੍ਰਧਾਨ, ਹੋਰ ਵੀ ਟੀਮ ਆ ਰਹੀ ਹੈ ਸਾਡੀ। ਵੱਧ ਤੋਂ ਵੱਧ ਇਕੱਠ ਕਰਕੇ ਇਸ ਦੁਕਾਨ ਦੇ ਅੰਦਰ ਬੈਠਾਂਗੇ ਅਸੀਂ।
ਠੀਕ ਹੈ ਜੀ, ਠੀਕ ਹੈ ਜੀ।
ਭਾਜੀ, ਗੱਲ ਇਹ ਹੋਈ ਹੈ, ਕਹਿੰਦੇ ਆ ਨਾ ਪੈਸੇ ਦੇ ਕੇ ਮੌਤ ਖਰੀਦ ਲਓ, ਉਹ ਹਿਸਾਬ ਇਹਨਾਂ ਦਾ ਵਾ। ਜੇ ਜਨਤਾ ਨਾਲ ਖਿਲਵਾੜ ਕਰਦੇ ਨੇ ਇਹੋ ਜਿਹੇ ਲੋਕ। ਮਠਾਈ ਅਸੀਂ ਆਪਣੇ ਖੁਸ਼ੀਆਂ ਦੇ ਵਿੱਚ, ਕਿਸੇ ਦੇ ਬੇਟਾ ਹੋਇਆ, ਡੱਬਾ ਲੈ ਕੇ ਗਿਆ, ਉਹਨੂੰ ਪੈਸੇ ਦੇ ਕੇ ਹੀ ਇੱਕ ਤਰ੍ਹਾਂ ਦੀ ਮੌਤ ਦਿੱਤੀ। ਉਹਦੀ ਮਾਂ ਮੁੰਡੇ ਦੀ ਜਿਹਦੇ ਨੂੰ ਡੱਬਾ ਲੈ ਕੇ ਗਏ ਆ, ਉਹ ਹਜੇ ਵੀ ਬਿਮਾਰ ਪਏ ਨੇ। ਠੀਕ ਆ, ਇੱਕ ਮਿਠਾਈ ਦਾ ਹਾਲ ਦੇਖੋ, ਉੱਪਰੋਂ ਇਹਨਾਂ ਦੀ ਗੰਦਗੀ ਦੇਖੋ ਤੁਸੀਂ ਇਹਨਾਂ ਦੇ ਸ਼ੱਕ ਦਾ ਹੀ। ਮੈਂ ਕਹਿੰਦਾ ਜਿਹੜਾ ਫੂਡ ਖਾ ਰਹੇ ਨੇ, ਆਪਾਂ ਪੈਸੇ ਦੇ ਕੇ ਹੀ ਮੌਤ ਲੈ ਰਹੇ ਨੇ। ਇਹੋ ਜਿਹੇ ਦੁਕਾਨਦਾਰਾਂ ਦੀ ਮੈਂ ਤਾਂ ਕਹਿੰਦਾ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਜਿਹੜੇ ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਪਏ ਨੇ। ਮੁਲਾਜ਼ਮ ਆਏ ਸੀਗੇ ਹੁਣੀ, ਮੈਂ ਫੇਰ ਬੁਲਾਏ ਨੇ। ਅਸੀਂ ਅੰਦਰ ਇਹੀ ਮਿਠਾਈ ਦਿਖਾਣੀ ਹੈ, ਜਿਹੜੇ ਹਾਲ ਨੇ ਇਹ ਮੈਂ ਕਹਿੰਦਾ ਫੂਡ ਦੇ ਹੈਗੇ ਨੇ, ਇਹੀ ਫੂਡ ਪੇਡ ਲੋਕਾਂ ਦੇ।
ਇਹ ਵਾਲੀ ਮਠਿਆਈ ਭਾਜੀ ਹੋਰ ਪਈ ਵੀ ਨਹੀਂ ਉਹਨਾਂ ਕੋਲ, ਇਹ ਵਾਲੀ ਮਠਿਆਈ ਹੋਰ ਵੀ ਹੈ ਨਹੀਂ।
ਲੋਕੀ ਇਹ ਕਹਿੰਦੇ ਦੇਖੋ,
ਪਈ ਸੀ, ਉਹਨਾਂ ਨੇ ਲੁਕੋਈ ਆ, ਪਈ ਸੀ ਮਠਾਈ ਉਹਨਾਂ ਕੋਲ ਕਾਫੀ ਮਾਤਰਾ ਦੇ ਵਿੱਚ, ਇਹਦੇ ਨਾਲ ਦੀ
ਚੱਕਤੀ ਉਹਨਾਂ ਨੇ, ਉਹੀ ਕਹਿ ਰਹੇ।
ਚਲੋ ਯਾਰ, ਅਸੀਂ ਲੁਕਾਉਣ ਦੀ ਨਹੀਂ ਕਹਿੰਦੇ, ਡੱਬਾ ਇਹਨਾਂ ਦੀ ਮ- ਮਿਠਾਈ ਦੁਕਾਨ ਦਾ ਵਾ।
ਅੱਧਾ ਕਿਲੋ ਕਿਲੋ ਮਠਾਈ ਹੋਰ ਪਈ ਸੀ, ਉਹਨਾਂ ਨੇ ਲੁਕੋਈ ਆ।
ਠੀਕ ਆ, ਜੇ ਜਿਹੜੀਆਂ ਹੈਗੀਆਂ ਵਾ, ਜਦੋਂ ਆਪਾਂ ਛਾਣਬੀਨ ਕੀਤੀ, ਆਪਾਂ ਕੰਪਲੇਂਟ ਦਿੱਤੀ ਆ, ਜੇ ਨਹੀਂ ਪਰਚਾ ਦਰਜ ਹੁੰਦਾ, ਅਸੀਂ ਇੱਥੇ ਬਾਹਰ ਬੈਠੇ ਆ। ਜਦ ਤਾਈਂ ਇਹਨਾਂ ਦੀ ਇਹ ਅਸੀਂ ਮੌਤ ਹੀ ਲੈਣੀ, ਪੈਸੇ ਦੇ ਕੇ ਹੀ ਮੌਤ ਲੈਣੀ ਆ, ਫਿਰ ਸਾਨੂੰ ਮਿਠਾਈਆਂ ਖਾਣ ਦਾ ਕੀ ਹੱਕ ਆ?
ਡਾਕਟਰ ਸਾਹਿਬ, ਕੀ ਲੱਗਦਾ ਇਹ ਮਿਲਾਵਟ ਕਰਕੇ ਵੇਚਦੇ ਜਾਂ ਪੁਰਾਣੀ ਮਿਠਾਈ ਜਾਂ ਕਿੰਨੇ ਦੀ ਪੁਰਾਣੀ ਹੈ, ਕੀ ਲੱਗਦਾ?
ਦੇਖੋ ਜੀ, ਇਹ ਮਿਲਾਵਟ ਕਰਕੇ ਵੇਚਣ। ਪਹਿਲਾਂ ਵੀ ਦੇਖੋ ਮੇਖਾਂ ਨਾਲ ਹਲਵਾਈ ਦੀਆਂ ਦੁਕਾਨਾਂ ਦੀਆਂ ਕਿੰਨੀਆਂ ਕੰਪਲੇਂਟਾਂ ਆਉਂਦੀਆਂ ਵਾ, ਉਹ ਇਸੇ ਚੀਜ਼ ਦੀਆਂ ਆਉਂਦੀਆਂ, ਜਿਹੜਾ ਫੂਡ ਦੀ ਆਪਾਂ ਧਿਆਨ ਨਹੀਂ ਦਿੰਦੇ, ਉਹੀ ਫੂਡ ਆਪਾਂ ਜਨਤਾ ਨੂੰ ਵੇਚਦੇ ਆ।
ਔਰ ਇਹਨਾਂ ਦੇ ਬੰਦੇ ਦੇਖ ਲਓ ਕੀ ਕਹਿੰਦੇ ਪਏ ਆ, ਇਹਨਾਂ ਦੇ ਬੰਦੇ ਦੇਖ ਲਓ ਕੀ ਕਹਿੰਦੇ ਪਏ ਆ, ਕਹਿੰਦੇ ਚੰਗੀ ਵਾਲੀ ਤੋਂ ਹੈ, ਇਸਕੋ ਕਿਆ ਹੁਆ ਹੈ।
ਮੈਂ ਤਾਂ ਇਹੀ ਮੰਗ ਕਰਦਾ ਪਰਚਾ ਦਰਜ ਹੋਣਾ ਚਾਹੀਦਾ ਇਹਨਾਂ ਤੇ।
ਮੈਂ ਕਿਹਾ ਜਦੋਂ ਅਸੀਂ ਇਹਨਾਂ ਦੇ ਕੋਲ ਆਏ ਆ, ਆ ਕੇ ਇਹਨਾਂ ਨੂੰ ਆਪਾਂ ਦਿਖਾਈ ਆ ਕਿ ਭਾਜੀ ਆਹ ਦੇਖੋ ਤੁਹਾਡੀ ਮਠਾਈ, ਤੇ ਕਹਿੰਦੇ ਚੰਗੀ ਵਾਲੀ ਤੋਂ ਹੈ, ਇਸਕੋ ਕਿਆ ਹੈ। ਆਹ ਦੇਖ ਸਕਦੇ ਹੋ ਤੁਸੀਂ, ਆਹ ਲਓ।
ਠੀਕ ਤਾਂ ਹੈ ਨਹੀਂ, ਕੀ ਹੋਇਆ?
ਕਹਿੰਦਾ ਠੀਕ ਤੋਂ ਹੈ, ਇਸਕੋ ਕਿਆ ਹੈ। ਮੈਂ ਕਿਹਾ ਮੈਂ ਪੂਰਾ ਡੱਬਾ ਖਾ ਕੇ ਦਿਖਾ, ਮੈਂ ਤੈਨੂੰ ਛੱਡ ਦੂੰਗਾ।
ਤੇ ਕਿੰਨੇ ਖਾਏ ਗਏ ਸੀ ਮਦਰ ਵੱਲੋਂ ਤੇ ਜੋ ਉਹਨਾਂ ਨੂੰ ਬਿਮਾਰੀ ਲੱਗ
ਭਾਈ ਚਾਰ ਚਾਰ ਪੀਸ ਖਾਦੇ, ਤਿੰਨ ਚਾਰ ਪੀਸ ਖਾਦੇ ਗਏ ਘਰਦਿਆਂ ਵੱਲੋਂ।
ਠੀਕ ਹੈ, ਤੇ ਕਿੰਨੇ ਲੋਕ ਬਿਮਾਰ ਨੇ?
ਭਾਈ ਦੋ ਤਿੰਨ ਜਣੇ ਬਿਮਾਰ ਆ। ਭੈਣ ਨੂੰ ਭੈਣ ਨੂੰ ਉਲਟੀਆਂ ਵਗੈਰਾ ਲੱਗੀਆਂ ਹੋਈਆਂ, ਠੀਕ ਆ, ਭੈਣ ਨੂੰ ਉਲਟੀਆਂ ਲੱਗੀਆਂ ਹੋਈਆਂ। ਮੰਮਾ ਜਿਹੜੇ ਬਿਮਾਰ ਆ, ਮੰਮਾ ਨੂੰ ਹੁਣੇ ਹਸਪੀਟਲ ਵਗੈਰਾ ਉਹਨਾਂ ਦੀ ਰਿਪੋਰਟਾਂ ਵਗੈਰਾ ਸਾਰਾ ਕੁਝ ਹੋਇਆ ਵਾ।
ਹੁਣ ਸਾਨੂੰ ਕੀ ਪਤਾ ਕਿੱਥੋਂ ਲਿਆ ਕੇ ਕਿੱਥੋਂ ਅਗਲਾ ਵੇਚਦਾ ਲਿਆ ਕੇ ਦੂਆ।
ਭਾਈ, ਤੁਹਾਡੇ ਦੁਕਾਨ ਤੇ ਸਕਰੀਨਸ਼ਾਟ ਜਿਹੜਾ ਤੁਹਾਨੂੰ ਗੂਗਲ ਪੇ ਕੀਤੇ ਗਏ, ਤੁਹਾਡੇ ਦੁਕਾਨ ਤੇ ਬਕਾਇਦਾ ਵੀਡੀਓ ਵੀ ਹੈਗੀ ਉਹਨਾਂ
ਚਲ ਹੋ ਗਏ ਪ- ਖਾਣ ਦਾ ਅਸੀਂ ਸਾ- ਸਾਹਮਣੇ ਖ- ਖ- ਖਿਲਾਵਾ ਅਸੀਂ ਆਪ ਖਾ ਲੈਂਦੇ ਜੀ ਪਿਆ। ਹਾਂ,
ਤੇ ਸਰ, ਇਹ ਮਿਠਾਈ ਕਿੰਨੇ ਦਿਨ ਪੁਰਾਣੀ ਸੀ ਜੋ ਉਹਨਾਂ ਨੂੰ ਦੇਤੀ ਹੈ? ਤੁਹਾਡੇ ਉੱਪਰ ਲਾਪਰਵਾਹੀ ਹੈ, ਲੇਬਰ ਵੱਲੋਂ ਲਾਪਰਵਾਹੀ ਨਹੀਂ?
ਸਾਡਾ ਰੋਜ਼ ਦੀ ਰੋ- ਰੋਜ਼ ਦੀ ਰੋਜ਼ ਮਠਿਆਈ ਲੱਗਦੀ ਹੈ ਜਿੰਨੀ ਵੀ ਹੁੰਦੀ।
ਨਹੀਂ ਲੱਗਦਾ ਲਾਪਰਵਾਹੀ ਕਿੱਧਰ ਹੋ ਗਈ, ਲੇਬਰ ਵੱਲੋਂ ਹੋਈ, ਕੀ ਕਹਿ ਸਕਦੇ ਹਾਂ?
ਨਹੀਂ, ਲੇਬਰ ਵਾਲੇ ਵੀ ਕੁਝ ਵੀ ਨਹੀਂ ਕਿਹਾ।
ਤੇ ਉਹ ਹੈ ਪਿੱਛੇ ਤੋਂ ਲੋਕ ਨਿਰਭਰ ਹੈ।
ਕੋਈ ਫਰਕ ਨਹੀਂ,
ਫਰਿੱਜ ਬੰਦ ਸੀ।
ਫਰਿੱਜ ਵੀ ਚੱਲਦਾ ਹੈ।
ਸਰ, ਇਹ ਮਿਠਾਈ ਆਪਾਂ ਦੇਖ ਰਹੇ ਹਾਂ, ਮਿਠਾਈ ਦੇ ਫੁੱਲੀਆਂ ਲਾਈ ਹੋਈਆਂ।
ਮੇਰੀ ਗੱਲ ਸੁਣੋ, ਇਹ ਜਿਹੜੇ ਖੁਦ ਇਹ ਮੁੰਡੇ ਦਾ ਜਿਹੜਾ ਜਿਹੜਾ ਡੈਡੀ ਆ, ਇਹ ਖੁਦ ਪੇਸ਼ੈਂਟ ਹੈਗਾ ਵਿਚਾਰਾ ਹਾਰਟ ਦਾ। ਇਹ ਇਹਨਾਂ ਦੀ ਡੈਰੀ ਆਪਦੀ ਆ, ਆਪ ਦਾ ਦੁੱਧ ਲੈਂਦੇ, ਆਪ ਦੀ ਮਠਿਆਈ ਬਣਾਉਂਦੇ ਹੈਗੇ। ਕੋਈ ਏਦਾਂ ਨਹੀਂ ਬਾਹਰੋਂ ਬਾਜ਼ਾਰੋਂ ਲਿਆ ਕੇ।
ਮਿਠਾਈ ਦੇਖੋ ਤੁਸੀਂ।
ਉਹ ਮੈਂ ਦੇਖਿਆ ਬਾਜ਼ਾਰ ਵਿੱਚ, ਦੇਖੋ ਠੰਡ ਦਾ ਮੌਸਮ ਹੈ, ਰਾਤ ਹੀ ਲੈ ਕੇ ਹੋ ਜਾਂਦਾ ਹੈ। ਵੈਸੇ ਤੁਸੀਂ ਫਰਿੱਜ ਦੇ ਵਿੱਚ ਰੱਖੋਗੇ ਆਪਣੇ ਘਰੇ ਵੀ, ਉਹ ਵੀ ਮਠਿਆਈ ਜਿਹੜੀ ਮਠਿਆਈ ਜਿਹੜੀ ਸਖਤ ਹੋ ਜਾਂਦੀ ਹੁੰਦੀ ਆ ਅੱਜ ਕੱਲ੍ਹ ਠੰਡ ਦੇ ਵਿੱਚ ਸਖਤ।
ਨਹੀਂ, ਉਹ ਮਿਠਾਈ ਦੇ ਉੱਪਰ ਜਿਹੜੇ ਫੁੱਲੀਆਂ ਵੀ ਲੱਗੀਆਂ, ਵਾਈਟ ਵਾਈਟ ਸਾਰੇ ਪਾਏ ਗਏ ਮਿਠਾਈ।
ਮੈਨੂੰ ਤਾਂ ਮੈਂ ਦੇਖੀ ਮਠਿਆਈ, ਮੈਨੂੰ ਤਾਂ ਕੋਈ ਓਲੀ ਵਾਲੀ ਕੋਈ ਲੱਗੀ ਨਹੀਂ।
ਉਹ ਡੱਬਾ ਲੈ ਗਏ।
ਇਹ ਕਹਿੰਦਾ ਮੈਂ ਖੁਦ ਖਾ ਕੇ ਦੇਖ ਲੈਂਦੇ ਆ। ਬਾਕੀ ਦੇਖੋ, ਜੇ ਕੋਈ ਗਲਤੀ ਹੋਈ ਹੈ ਜੀ, ਰਾਜ ਕਰਦੇ ਆ, ਆਪਾਂ ਉਹਦਾ ਹਰਜਾਨਾ ਦੇਣ ਨੂੰ ਤਿਆਰ ਹੈ। ਇਹ ਗੱਲ ਕੀ ਹੈ ਕੋਈ ਪਰ ਆਹ ਜਿਹੜੀ
ਸਰ, ਤੁਸੀਂ ਬਾਹਰ ਦੇਖੇ ਉਹਨੇ ਬਾਹਰ ਹੀ ਬੜੀ ਗੰਦਗੀ ਹੈ, ਸਫਾਈ ਨਹੀਂ।
ਬਾਹਰ ਵਾਲੇ ਗਿਆਰਾਂ ਵਜੇ।
ਗੰਦਗੀ ਹੈ ਨਾ, ਦੇਖੋ ਇਹ ਉਹ ਗਿਆਰਾਂ ਵਜੇ ਬਰਗਰ ਵਾਲੇ ਆਉਂਦੇ, ਜਿਹੜੇ ਬਰਗਰ ਵਾਲੇ ਤੁਹਾਨੂੰ ਪਤਾ ਫਾਸਟ ਫੂਡ ਦਾ ਕੰਮ ਜਿਹੜਾ ਗਿਆਰਾਂ ਵਜੇ ਤੋਂ ਬਾਅਦ ਸ਼ੁਰੂ ਹੁੰਦਾ। ਉਹਨਾਂ ਨੇ ਆਣਾ, ਉਦੋਂ ਆ ਕੇ ਉਹਨਾਂ ਨੇ ਸਫਾਈ ਕਰਕੇ ਆਪਣੇ ਕਾਊਂਟਰ ਸ਼ੁਰੂ ਲਾਣਾ ਬਾਹਰ ਨਾ। ਬਾਕੀ ਇਹ ਹੁਣ ਪਤਾ ਗੱਲ ਕੀ ਹੈ, ਇਹ ਇਕੱਲਾ ਬੰਦਾ ਬੈਠਾ ਹੈ ਤਾਂ ਇਹ ਹੈ ਨਾ ਦੁਕਾਨ ਤਾਂ ਛੱਡਣ ਪਹਿਲੀ ਦੁਕਾਨ ਨਹੀਂ ਛੱਡ ਦੇਣੀ ਆ। ਜਦੋਂ ਬੰਦਾ ਕਹਿੰਦਾ ਮੈਂ ਕੰਮ ਹੀ ਨਹੀਂ ਕਰਨਾ, ਅੱਜ ਪੱਚੀ ਛੱਬੀ ਤਰੀਕ ਹੋ ਗਈ ਹੈ, ਚਾਰ ਦਿਨ ਬਾਅਦ ਮੈਂ ਛੱਡੇ ਦੇਣੀ ਆ, ਤੇ ਉਹ ਕਹਿੰਦਾ ਵੀ ਮੈਂ ਜਿਹੜਾ ਹੁਣ ਉਹ ਬੰਦੇ ਦਾ ਮਨ ਹੋਰ ਹੋ ਜਾਂਦਾ ਹੁੰਦਾ ਨਾ ਜੀ। ਇਹਨਾਂ ਨੇ ਪਹਿਲੀ ਦਿਨ ਦੁਕਾਨ ਬੰਦ ਹੀ ਕਰ ਦੇਣੀ ਆ। ਛੱਡ ਦਿੱਤਾ ਇਹਨਾਂ ਨੇ ਐਗਰੀਮੈਂਟ ਜਿਹੜਾ ਕਿੱਥੇ ਕਿਰਾਇਆ ਨਾ ਮੈਨੂੰ ਛੱਡ ਦੇ, ਕਿਰਾਇਆ ਕਿਰਾਏ ਤੇ ਲਈ ਦੁਕਾਨ ਇਹਨਾਂ ਨੇ, ਕਿਉਂਕਿ ਉਹਨਾਂ ਕੋਲ ਕੰਮ ਹੀ ਨਹੀਂ ਸੰਭਾਲ ਹੁੰਦਾ। ਆਪਦੀ ਡੈਰੀ ਆ, ਘੱਟੋ ਘੱਟ ਡੇਢ ਸੌ ਸੌ ਬਾ ਮਰ ਕੋਲ ਮੱਝ ਆਪਦੀ ਹੈਗੀ ਆ।
ਭਾਈ ਗੱਲਬਾਤ ਇਹ ਹੋ ਗਿਆ, ਇਹ ਰਾਤੀ ਮਠਾਈ ਲੈ ਕੇ ਗਏ ਸੀ ਰਾਤੀ ਨੌ ਵੱਜ ਕੇ ਤੇਈ ਮਿੰਟ ਤੇ, ਗੂਗਲ ਪੇ ਆਨਲਾਈਨ ਪੇਮੈਂਟ ਕੀਤੀ ਸੀਗੀ ਤੇ ਮਠਾਈ ਤੁਸੀਂ ਦੇਖ ਸਕਦੇ ਹੋ ਰੰਗ ਢੰਗ, ਜੋ ਕਿ ਪਹਿਲਾਂ ਮੰਮਾ ਨੇ ਖਾਧੀ, ਬਾਅਦ ਚ ਘਰ ਦੇ ਸਿਸਟਰ ਨੇ ਖਾਧੀ, ਜੋ ਕਿ ਮੰਮਾ ਨੂੰ ਫੂਡ ਪਾਇਜ਼ਨ ਵਗੈਰਾ ਹੋ ਗਿਆ ਤੇ ਉਲਟੀਆਂ ਪੋਟੀਆਂ ਲੂਜ ਮੋਸ਼ਨ ਲੱਗੀ ਆ, ਉਹਨਾਂ ਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਤੇ ਸਵੇਰੇ ਜਦੋਂ ਇਹਨਾਂ ਦੇ ਕੋਲ ਆਏ, ਇਹਨਾਂ ਨੂੰ ਆ ਕੇ ਮਠਾਈ ਬਾਰੇ ਗੱਲ ਕੀਤੀ, ਇਹ ਕਹਿੰਦੇ ਚੰਗੀ ਵਾਲੀ ਤਾਂ ਹੈ, ਇਹਨੂੰ ਮਠਾਈ ਨੂੰ ਕੀ ਹੋਇਆ? ਏਦਾਂ ਦੀ ਚੰਗੀ ਵਾਲੀ ਮਠਾਈ ਜੋ ਇਹ ਖਾਂਦੇ ਹੋਣਗੇ, ਅਸੀਂ ਨਹੀਂ ਖਾਂਦੇ, ਸਾਡੇ ਨਾਲ ਹੋਈ ਆ ਤਾਂ ਅਸੀਂ ਆਏ ਆ, ਠੀਕ ਆ। ਉੱਤੋਂ ਦੀ ਕਹਿ ਰਹੇ ਆ ਕਿ ਇਹ ਮਠਾਈ ਜਿਹੜੀ ਹੈਗੀ ਆ, ਇਹਨੂੰ ਹੋਇਆ ਕੀ ਆ? ਆ ਆ ਲੱਕੜ ਵਾਂਗੂ ਸੁੱਕੇ ਪਏ ਆ, ਇਹਨੂੰ ਹੋਇਆ ਕੀ ਆ? ਓਲੀ ਨੂੰ ਲੱਗੀ ਹੋਈ ਆ।
ਇਹ ਕਿੰਨੇ ਟਾਈਮ ਲੈ ਗਏ ਤੁਸੀਂ, ਕਿੰਨੇ ਟਾਈਮ?
ਰਾਤੀ ਨੌ ਵੱਜ ਕੇ ਤੇਈ ਮਿੰਟ ਤੇ ਲੈ ਕੇ ਗਏ ਆ ਜੀ, ਰਾਤੀ ਨੌ ਵੱਜ ਕੇ ਤੇਈ ਮਿੰਟ ਤੇ ਲੈ ਕੇ ਗਏ ਆ, ਸਵੇਰੇ ਘਰ ਦੇ ਸਾਰੇ ਬਿਮਾਰ ਪੈ ਗਏ।
ਦੁਕਾਨਦਾਰ ਨਾਲ ਕੋਈ ਗੱਲਬਾਤ ਕੀਤੀ?
ਹਾਂਜੀ, ਕੀਤੀ ਆ।
ਦੁਕਾਨਦਾਰ ਨਾਲ ਗੱਲਬਾਤ
ਦੁਕਾਨਦਾਰ ਕਹਿ ਰਹੇ ਸਾਡੀ ਇਹ ਮਠਾਈ, ਕਹਿੰਦੇ ਸਾ ਚੰਗੀ ਵਾਲੀ ਦਾ ਹੈ, ਇਹਨੂੰ ਕੀ ਪ੍ਰੋਬਲਮ ਆ?
ਅੱਛਾ ਜੀ, ਤਾਂ ਨਹੀਂ।
ਤੁਹਾਡੇ ਘਰੇ ਮਿਠਾਈ ਗਈ?
ਭਾਜੀ, ਮੇਰੇ ਫਰੈਂਡ ਸਰਕਲ ਦੇ ਵਿੱਚ ਨਾ ਮੇਰੇ ਫਰੈਂਡ ਦੇ ਬੇਟਾ ਹੋਇਆ ਸੀ ਤੇ ਉਹ ਸਾਨੂੰ ਰਾਤੀ ਮਠਿਆਈ ਦੇਣ ਆਇਆ ਤੇ ਉਹ ਮਠਿਆਈ ਜਿੱਦਾਂ ਹੀ ਅਸੀਂ ਡੱਬਾ ਖੋਲਿਆ ਤੇ ਉਰਲੀ ਲੱਗੀ, ਸੁੱਕੀਆਂ ਹੋਈਆਂ ਮਠਿਆਈ ਸੀਗੀ ਭਾਜੀ, ਤੇ ਉਹਦੇ ਨਾਲ ਹੀ ਮੰਮੀ ਨੇ ਖਾਧਾ, ਉਹਨੇ ਪੇਟ 'ਚ ਇਨਫੈਕਸ਼ਨ, ਡਾਕਟਰ ਨੂੰ ਇਹ ਦਿਖਾਇਆ। ਸਾਡੀ ਇਹ ਮੰਗ ਆ ਜਿਹੜੇ ਫੂਡ ਇੰਸਪੈਕਟਰ ਜੀ ਨੂੰ ਕਿ ਟਿੱਬਾ ਰੋਡ ਤੇ ਜਿੰਨੀਆਂ ਹਲਵਾਈ ਦੀਆਂ ਛੋਟੀਆਂ ਮੋਟੀਆਂ ਦੁਕਾਨਾਂ, ਉਹਨਾਂ ਦੀ ਛਾਪੇਮਾਰੀ ਕੀਤੀ ਜਾਵੇ।
ਫੂਡ ਇੰਸਪੈਕਟਰ ਨੂੰ ਸਾਡੀ ਹੱਥ ਜੋੜ ਕੇ ਇੱਥੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਵੀ ਬੇਨਤੀ ਆ ਕਿ ਇਸ ਏਰੀਆ ਦੇ ਵਿੱਚ ਜਿਹੜੀਆਂ ਛੋਟੀਆਂ ਮੋਟੀਆਂ ਹਲਵਾਈਆਂ ਦੀਆਂ ਦੁਕਾਨਾਂ ਹੈ, ਉਹ ਸਾਰਿਆਂ ਦੇ ਫੂਡ ਇੰਸਪੈਕਟਰ ਭੇਜ ਕੇ ਉਹਨਾਂ ਦੇ ਸੈਂਪਲ ਚੈੱਕ ਕਰਾਏ ਜਾਣ। ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ ਤੇ ਇਹਨੂੰ ਰੋਕਿਆ ਜਾਵੇ, ਨਹੀਂ ਤਾਂ ਕੱਲੀ ਕੱਲੀ ਹਲਵਾਈ ਦੀ ਦੁਕਾਨ ਦੇ ਬਾਹਰ ਜਾ ਕੇ ਬਹਿ ਜਾਂਗੇ ਤੇ ਜਾ ਕੇ ਉਹਦੇ ਤੇ ਕਾਰਵਾਈ ਕਰਵਾਵਾਂਗੇ, ਮੈਂ ਪਹਿਲਾਂ ਕਹਿ ਰਿਹਾ।
ਇੱਥੇ ਰੌਲਾ ਪੈ ਰਿਹਾ, ਇਹ ਕਹਿੰਦੇ ਵੀ ਮਠਿਆਈ ਜਿਹੜੀ ਖਰਾਬ ਦੇ ਦਿੱਤੀ ਹੈ, ਉਹਦੇ ਕਰਕੇ ਅਸੀਂ ਬਾਕੀ ਹੁਣ ਸਾਰੀ ਤਫਤੀਸ਼ ਕਰਾਂਗੇ।
ਸਰ, ਤੁਸੀਂ ਦੁਕਾਨ ਪਰ ਮਿਠਾਈ ਚੈੱਕ ਕੀਤੀ?
ਨਹੀਂ,
ਸਰ, ਹਜੇ ਟਰੇ ਕੱਢ ਕੇ ਲਿਆਇਆ ਗਿਆ, ਤੁਸੀਂ ਦੇਖਿਆ ਕਿ ਮੈਂ ਫੇਰ ਮਿਠਾਈ ਮਿਲੀ, ਬਟ ਉਹਨਾਂ ਨੇ ਇਹ ਕਿਹਾ ਕਿ ਸਾਡੇ ਦੁਕਾਨ 'ਚ ਮਿਠਾਈ ਨਹੀਂ ਹੈ।
ਕੋਈ ਇਹਦੇ ਬਾਰੇ ਨਹੀਂ ਪਤਾ, ਹਜੇ ਪਹੁੰਚੇ ਅਸੀਂ ਆਏ ਹੀ ਆ।
ਸਰ, ਜਿਹੜਾ ਟਰੇ ਆਇਆ ਦੁਕਾਨ ਦੇ ਅੰਦਰੋਂ, ਤੁਸੀਂ ਦੇਖ ਸਕਦੇ ਹੋ ਕਿ ਉਹਦੇ ਉੱਤੋਂ ਫੁੱਲੀਆਂ ਵੀ ਲੱਗੀਆਂ ਹੋਈਆਂ ਤੇ ਉਹਦੇ ਉੱਪਰ
ਇਹਨੇ ਦੇਖਿਆ ਨਹੀਂ ਹਜੇ। ਉਹ ਬੱਕ ਇਹ ਫੂਡ ਸਪਲਾਈ ਵਾਲੇ ਕਰਨਗੇ, ਜੇ ਕੋਈ ਮ- ਖਰਾਬ ਮਠਿਆਈ ਉਹ ਸੈਂਪਲ ਲੈ ਕੇ ਜਾਣਗੇ।
ਕੀ ਕਾਰਵਾਈ ਕੀਤੀ ਜਾਏਗੀ ਸਰ? ਸਰ, ਜਿਹੜਾ ਦੁਕਾਨਦਾਰ ਸੀਗਾ ਉਹ ਕਿੱਥੇ ਹੈ?
ਦੁਕਾਨਦਾਰ ਇੱਥੇ ਹੀ ਹੋਣਾ।
ਸਰ, ਸਵੇਰੇ ਦੇਖਿਆ ਤੁਸੀਂ ਦੇਖਿਆ ਤੁਸੀਂ ਇਹ ਨਾਲ ਨਾਲ ਦੁਕਾਨ ਬੰਦ ਕਰ ਦਿੱਤੀ ਗਈ, ਉਹਦੇ ਬਾਰੇ ਕੀ ਗੱਲ? ਨਾਲ ਹੀ ਦੁਕਾਨ ਬੰਦ ਕਰ ਦਿੱਤੀ ਹੈ ਸਰ।
ਕਿਵੇਂ? ਉਹ ਫਿਰ ਦੁਕਾਨ ਬੰਦ ਕਰਨ ਤੋਂ ਅਸੀਂ ਥੋੜ੍ਹਾ ਰੋਕ ਸਕਦੇ ਹਾਂ। ਹਾਂ।
ਠੀਕ ਹੈ।